ਤਾਂ ਸ਼ੰਭੂ ਬਾਰਡਰ ਤੇ ਮੌਜੂਦ ਔਰ ਦੇਖ ਸਕਦੇ ਹੋ ਠੀਕ ਮਾਹੌਲ ਜਿਹੜਾ ਅੱਜ ਕੁਛ ਨਾ ਕੁਛ ਸ਼ਾਂਤ ਜ਼ਰੂਰ ਨਜ਼ਰ ਆ ਰਿਹਾ, ਕਿਉਂਕਿ ਪਿਛਲੀ ਮੀਟਿੰਗ ਜਦੋਂ ਹੋਈ ਤਾਂ ਕਿਸਾਨ ਆਗੂ ਡੱਲੇਵਾਲ ਹੋਣਾ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਸੀ ਕਿ ਜਿਹੜੇ ਅਥਰੂ ਗੈਸ ਦੇ ਗੋਲੇ ਦਿਖਾਏ ਗਏ, ਖੋਲ ਦਿਖਾਏ ਗਏ ਕਿ ਭਾਈ ਸਾਡੇ ਕਿਸਾਨਾਂ ਦੇ ਉੱਪਰ ਵਰਤਨੇ ਬੰਦ ਕਰੋ, ਅਸੀਂ ਤੁਹਾਡੇ ਦੁਸ਼ਮਣ ਨਹੀਂ ਆ, ਅਸੀਂ ਵੀ ਇਸ ਦੇਸ਼ ਦੇ ਵਾਸੀ ਹਾਂ। ਤਾਂ ਦੇਖ ਸਕਦੇ ਹੋ ਹੁਣ ਜਿਹੜਾ ਇੱਕ ਪਾਸੇ CRPF, ਹਾਲਾਂਕਿ ਪੂਰੀ ਦੀ ਪੂਰੀ CRPF ਜਿਹੜੀ ਜੁੰਡਲੀ ਉਹ ਤੈਨਾਤ ਹੈ। ਜਿਹੜੀ ਕੱਲ ਇੱਕ ਮੌਤ ਹੋਈ ਹੈ ਦਾਦੇ ਕੇ ਸਬ ਇੰਸਪੈਕਟਰ ਦੀ ਹਰਿਆਣਾ ਦੇ, ਜੋ ਕਿ ਇੱਥੇ ਡਿਊਟੀ ਨਿਭਾ ਰਿਹਾ ਸੀ। ਪਰ ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਸ਼ੰਭੂ ਬਾਰਡਰ ਤੇ ਜੋ ਮਾਹੌਲ ਹੈ ਤੁਹਾਨੂੰ ਉਹ ਦਿਖਾ ਰਿਹਾ। ਕੱਲ ਨੂੰ ਜਿਹੜੀ ਇੱਕ ਮੀਟਿੰਗ ਹੋਣੀ ਹੈ, ਚੌਥੀ ਮੀਟਿੰਗ, ਫੈਸਲਾ ਕੁਨ ਮੀਟਿੰਗ ਉਸ ਨੂੰ ਕਹਿ ਸਕਦੇ ਹਾਂ, ਕਿਉਂਕਿ ਜਿਹੜੀ ਕੱਲ ਲੰਮੀ ਮੀਟਿੰਗ ਹੋਈ ਮੈਰਾਥਨ ਮੀਟਿੰਗ ਤੋਂ ਮਗਰੋਂ ਹੁਣ ਆਸ ਹੈ ਸਭ ਨੂੰ ਕਿ ਕੱਲ ਵਾਲੀ ਮੀਟਿੰਗ 'ਚੋਂ ਕੋਈ ਹੱਲ ਜ਼ਰੂਰ ਨਿਕਲੂਗਾ। ਪਰ ਉਸ ਤੋਂ ਪਹਿਲਾਂ ਦੇਖ ਸਕਦੇ ਹੋ CRPF ਪੂਰੇ ਜਿਹੜਾ ਜੋਸ਼ ਖਰੋਸ਼ ਦੇ ਵਿੱਚ ਹਜੇ ਵੀ ਮੌਜੂਦ ਹੈ, ਹਜੇ ਵੀ ਵਾਟਰ ਕੈਨਨ ਦੀਆਂ ਵਾਈਨਾਂ ਖੜੀਆਂ, ਟੀਅਰ ਗੈਸ ਦੇ ਗੋਲੇ ਜਿਹੜੇ ਆ ਪੂਰੇ ਲੋਡਡ ਕਰਕੇ ਰੱਖੇ ਹੋਏ ਨੇ ਤੇ ਇੱਕ ਪਾਸੇ ਕਿਸਾਨ ਖੜੇ ਨੇ। ਹਾਲਾਂਕਿ ਬੈਰੀਕੇਡਿੰਗ ਜਿਹੜੀ ਇਸਦੇਲੇ ਪਾਸੇ ਦੀ ਸੀ ਉਹ ਕਿਸਾਨਾਂ ਨੇ ਕੱਲ ਜਿਹੜਾ ਬੈਰੀਕੇਡਿੰਗ ਜਿਹੜੀ ਹੈ ਉਸ ਨੂੰ ਹਟਾ ਦਿੱਤਾ ਸੀ, ਪਰ ਫਿਰ ਵੀ ਦੇਖ ਸਕਦੇ ਹੋ ਪੂਰਾ ਜਾਬਤੇ ਦੇ ਵਿੱਚ ਨੇ, ਅਨੁਸ਼ਾਸਨ ਦੇ ਵਿੱਚ ਨੇ, ਡਿਸਪਲਿਨ ਦੇ ਵਿੱਚ ਨੇ। ਤਾਂ ਤੁਸੀਂ ਦੇਖ ਸਕਦੇ ਹੋ ਗੱਲਬਾਤ ਜ਼ਰੂਰ ਜਿਹੜਾ ਇੱਥੇ ਕਰਾਂਗੇ ਕਿਸਾਨਾਂ ਦੇ ਨਾਲ ਕਿ ਕਿਵੇਂ ਦੇ ਕਿਵੇਂ ਦੇਖਦੇ ਹੋ ਅੱਜ ਦਾ ਮਾਹੌਲ ਜਿਹੜਾ ਕੋਈ ਸ਼ਾਂਤ ਨਜ਼ਰ ਆ ਰਿਹਾ, ਕਿਉਂਕਿ ਕਿਸਾਨ ਆਗੂ ਡੱਲੇਵਾਲ ਉਹਨਾਂ ਨੇ ਪਹਿਲੇ ਦਿਨ ਜਦੋਂ ਮੀਟਿੰਗ ਹੋਈ ਆ ਪਰਸੋਂ ਤਾਂ ਉਸ ਦੇ ਵਿੱਚ ਖਾਸ ਤੌਰ ਤੇ ਤਾੜਨਾ ਕੀਤੀ ਕਿ ਭਾਈ ਗੋਲੇ ਸੁੱਟਣੇ ਬੰਦ ਕਰੋ।
ਹਾਂਜੀ, ਇਹ ਆਪਣਾ ਸ਼ਾਂਤੀ ਵਰਕ ਸਾਰੇ ਕਿਸਾਨ ਨੇਤਾ ਨੇ ਕਹਿਣ ਦੇ ਉੱਤੇ ਇਹ ਆਪਣਾ ਬੈਰੀਕੇਡ ਇੱਥੇ ਬਣਾ ਲਿਆ ਕਿ ਅੱਗੇ ਨਾ ਵਧੋ। ਕੁਝ ਭੜਕਾਹਟ ਵਿੱਚ ਆ ਕੇ ਨੌਜਵਾਨ ਗੱਭਰੂ ਅੱਗੇ ਜਾ ਕੇ ਸ਼ਰਾਰਤਾਂ ਵੀ ਕਰਦੇ ਸੀ ਤੇ ਆਪਣਾ ਉਹਨਾਂ ਨੂੰ ਮੌਕਾ ਮਿਲ ਜਾਂਦਾ ਸੀ, ਉਹ ਹੱਥ ਗੋਲੇ ਸੁੱਟਦੇ ਸੀ, ਗੋਲੀਆਂ ਵੀ ਵਿੱਚ ਲਾਉਂਦੇ ਸੀ।
ਪਲਾਸਟਿਕ ਦੀਆਂ ਗੋਲੀਆਂ ਵੀ ਮਾਰੀਆਂ ਗਈਆਂ, ਮੋਟਾਰ ਵੀ ਸੁੱਟੇ ਗਏ।
ਦੀਆਂ ਗੋਲੀਆਂ ਕਈ ਫੱਟੜ ਹੋਏ, ਦੋ ਸੌ ਤੋਂ ਵੱਧ ਫੱਟੜ ਹੋਏ ਆ, ਕੁਝ ਸੀਰੀਅਸ ਵੀ ਹੈ। ਉਹ ਬ- ਕਿਸਾਨ ਨੇਤਾ ਤੇ ਆਈ ਜੀ ਪੁਲਿਸ ਦੇ ਆਏ ਸੀ, ਉਹਨਾਂ ਨੇ ਕਿਹਾ ਕਿ ਸਾਡੇ ਇਲਾਕੇ ਵਿੱਚ ਪੰਜਾਬ ਦੇ ਵਿੱਚ ਸ਼ਾਂਤੀ ਬਣੀ ਰਹਿਣ ਦਿਓ, ਕਿਉਂਕਿ ਤੁਸੀਂ ਜੋ ਆ ਕੇ ਡਰੋਨ ਰਾਹੀਂ ਉੱਦਾਂ ਵੀ ਬੰਬ ਖੋਲ ਸੁੱਟ ਰਹੇ ਉਹਨਾਂ ਕਈ ਫੱਟੜ ਹੋ ਗਏ ਆ, ਜੋ ਕਿ ਤੁਹਾਨੂੰ ਜਵਾਬ ਦੇਣਾ ਪਏਗਾ। ਇਸ ਕਰਕੇ ਉਹਨਾਂ ਦੇ ਕਹਿਣ ਦੇ ਹੁਣ ਗੋਲੇ ਵਗੈਰਾ ਬੰਦ ਕੀਤੇ ਗਏ।
ਜਿਵੇਂ ਡਰੋਨ ਦੇ ਨਾਲ ਪਹਿਲੇ ਦੋ ਤਿੰਨ ਦਿਨ ਜਿਹੜਾ ਲਗਾਤਾਰ ਬੰਬਾਰੀ ਹੋਈ, ਪਰ ਉਸ ਤੋਂ ਬਾਅਦ ਮੀਟਿੰਗ ਹੁੰਦੀ ਆ, ਮੀਟਿੰਗ ਦੇ ਵਿੱਚ ਖੋਲ ਦਿਖਾਏ ਜਾਂਦੇ ਆ ਡੱਲੇਵਾਲ ਉਹਨਾਂ ਦੇ ਵੱਲੋਂ ਕਿ ਆਹ ਸਾਡੇ ਕਿਸਾਨਾਂ ਦੇ ਉੱਪਰ ਮਾਰੇ ਜਾ ਰਿਹਾ, ਕਿਉਂਕਿ ਦੋ ਤਿੰਨ ਸੌ ਕਿਸਾਨ ਜਿਹੜਾ ਰਾਜਪੁਰਾ ਹਸਪਤਾਲ ਦੇ ਵਿੱਚ ਹਜੇ ਵੀ ਜ਼ਖਮੀ ਪਿਆ ਹੈਗਾ, ਇੱਕ ਨੌਜਵਾਨ ਦੀ ਅੱਖ ਨਿਕਲ ਗਈ ਹੈ।
ਹਾਂਜੀ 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 ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸਿੰਘ ਬਟਾਲਾ, ਬਾਬਾ ਫੌਜਾ ਸਿੰਘ ਜ਼ੋਨ ਇਕਾਈ ਪ੍ਰਧਾਨ। ਇਹ ਜਿਹੜੇ ਮੋਦੀ ਸਰਕਾਰ ਵੱਲੋਂ ਸਾਡੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਕਿਸਾਨਾਂ ਤੇ, ਇਹਦੀ ਆਪਾਂ ਘੋਰ ਨਿੰਦਿਆ ਕਰਦੇ ਹਾਂ। ਇਹ ਬਿਲਕੁਲ ਇਹਨੂੰ ਇੱਦਾਂ ਕਰਨਾ ਨਹੀਂ ਚਾਹੀਦਾ, ਕਿਉਂਕਿ ਕਿਸਾਨ ਆਪਣੀ ਫਸਲਾਂ ਤੇ ਨਸਲਾਂ ਬਚਾਉਣ ਦੀ ਖਾਤਰ ਇਹ ਸਾਰੇ ਧਰਨੇ ਦੇ ਵਿੱਚ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇੱਥੇ ਪਹੁੰਚੇ ਨੇ। ਸੋ ਮੋਦੀ ਨੂੰ, ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੀਆਂ ਮੁਸ਼ਕਲਾਂ ਵੱਲ ਧਿਆਨ ਦਿੱਤਾ ਜਾਵੇ।
ਤੇ ਸਾਡੇ ਉੱਤੇ ਬੰਬਬਾਰੀ ਜਿਹੜੀ ਬਿਲਕੁਲ ਨਾ ਕੀਤੀ ਜਾਵੇ, ਕਿਉਂਕਿ ਅਸੀਂ ਅਸੀਂ ਵੀ ਇਸੇ ਧਰਤੀ ਦੇ ਵਾਸੀ ਹਾਂ। ਅਸੀਂ ਕੋਈ ਪਾਕਿਸਤਾਨ ਤੋਂ ਨਹੀਂ ਆਏ, ਅਸੀਂ ਕੋਈ ਏਲੀਅਸ ਨਹੀਂ ਹੈਗੇ ਜਿਹੜੇ ਆਪੇ ਇਹਨਾਂ ਉੱਤੇ ਅਟੈਕ ਕਰਨ ਆਏ ਆ। ਇਹਨਾਂ ਨੂੰ ਜਿਹੜੀ ਅਟੈਕ ਕਰਨੀ ਉਹ ਬੜੀ ਬੇਸ਼ਰਮੀ ਇਹਨਾਂ ਵਾਸਤੇ।
ਕੱਲ੍ਹ ਵਾਲੀ ਮੀਟਿੰਗ ਦਾ ਕੀ ਲੱਗਦਾ ਤੁਹਾਨੂੰ ਕਿ ਹੱਲ ਨਿਕਲੂਗਾ ਕੁਛ ਜਾਂ ਫਿਰ ਦਿੱਲੀ ਜਾਣਾ ਪਊ?
ਜੋ ਸਾਡੇ ਸਾਬੂ ਆਗ- ਆਗੂਆਂ ਦੀ ਕਾਲ ਵਾ, ਜੋ ਹੁਣ ਕੱਲ ਮੀਟਿੰਗ ਹੋ ਗਈ, ਉਸ ਤੋਂ ਬਾਅਦ ਪਤਾ ਲੱਗੂਗਾ। ਜੋ ਸਾਡੇ ਸੂਬਾ ਆਗੂ ਜੋ ਆਰਡਰ ਦੇਣਗੇ, ਅੱਗੇ ਉਹ ਰਾਜਨੀਤੀ ਤਿਆਰ ਕੀਤੀ ਜਾਊਗੀ। ਹਾਂਜੀ,
ਪਰ ਕੱਲ ਦੇ ਮੀਟਿੰਗ ਦੇ ਉੱਪਰ ਸਾਰਿਆਂ ਦੀ ਉਮੀਦਾਂ ਨੇ, ਕਿਉਂਕਿ ਇੱਕ ਕਿਸਾਨ ਸ਼ਹੀਦ ਵੀ ਹੋ ਗਿਆ ਕੱਲ, ਉਸ ਦਾ ਅੰਤਿਮ ਸੰਸਕਾਰ ਜਦੋਂ ਕਰਨਾ ਤਾਂ ਉਸ ਤੋਂ ਪਹਿਲਾਂ ਮ੍ਰਿਤਕ ਦੇਹ ਲਿਆਂਦੀ ਗਈ ਸੀ ਇੱਥੇ।
ਹਾਂਜੀ ਹਾਂਜੀ ਤੇ ਉਹ ਹੁਣ ਮੀਟਿੰਗ ਪਰ ਪਤਾ ਲੱਗੂਗਾ ਜੋ ਗੱਲ। ਆਪਣੀ ਫੁੱਲ ਤਿਆਰੀ ਆ ਦਿੱਲੀ ਜਾਂਦੀ।
ਤਿਆਰ ਹੋ ਦਿੱਲੀ ਜਾਣ ਲਈ?
ਚੱਲ ਬੋਲ। ਹਾਂਜੀ ਹਾਂਜੀ, ਫੁੱਲ ਫੁੱਲ ਜੀ। ਅਸੀਂ ਤੱਕ ਆ ਗਏ, ਦਿੱਲੀ ਤੱਕ ਵੀ ਜਾਵਾਂਗੇ। ਅਸੀਂ ਤੱਕ ਆ ਗਏ, ਦਿੱਲੀ ਤੱਕ ਵੀ ਜਾਵਾਂਗੇ। ਮੈਂ ਕਿਹਾ ਇੱਦੀ ਤੱਕ ਆ ਗਏ ਆ, ਦਿੱਲੀ ਤੱਕ ਵੀ ਜਾਵਾਂਗੇ। ਹਾਂ।
ਤਾਂ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਜੋਸ਼ ਅਜੇ ਤੱਕ ਵੀ ਬਰਕਰਾਰ ਹੈ। ਕਿਸਾਨ ਕਹਿੰਦੇ ਅਸੀਂ ਦਿੱਲੀ ਜਿਹੜਾ ਜਾ ਕੇ ਰਹਾਂਗੇ ਹਰ ਹਾਲਤ ਦੇ ਵਿੱਚ। ਕੱਲ ਇੱਕ ਕਿਸਾਨ ਸ਼ਹੀਦ ਹੋ ਜਾਂਦਾ, ਉਸ ਤੋਂ ਬਾਅਦ ਮ੍ਰਿਤਕ ਦੇਹ ਲਿਆਂਦੀ ਜਾਂਦੀ ਹੈ। ਬੜਾ ਭਾਵੁਕ ਜਿਹਾ ਸਮਾਂ ਸੀ ਜਦੋਂ ਇੱਥੇ ਲਿਆਂਦੀ ਗਈ ਮ੍ਰਿਤਕ ਦੇਹ, ਸਾਰੇ ਆਗੂ ਪਹੁੰਚੇ ਤਾਂ ਫਿਰ ਉਸ ਦੇ ਲਈ, ਕਿਉਂਕਿ ਜਿਸ ਹਿਸਾਬ ਦੇ ਨਾਲ ਕਿਸਾਨ ਲਗਾਤਾਰ ਆਪਦੀਆਂ ਮੰਗਾਂ ਮੰਨ ਰਹੇ ਆ ਤੇ ਉਧਰੋਂ ਐਕਸ਼ਨ ਜਿਸ ਹਿਸਾਬ ਦਾ ਹੋਇਆ, ਪਹਿਲੇ ਤਿੰਨ ਦਿਨ ਬੁਰਾ ਹਾਲ ਹੋਏ, ਕਈ ਕਿਸਾਨ ਫੱਟੜ ਵੀ ਹੋਏ ਨੇ,
ਵੇਖੋ ਜੀ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜੋ ਸਾਡਾ ਕਿਸਾਨ ਵਿਚਾਰਾ ਆਗੂ ਸ਼ਹੀਦ ਹੋ ਗਿਆ ਵਾ। ਬਹੁਤ ਸਾਰੇ ਸਾਡੇ ਪਰਿਵਾਰਕ ਮੈਂਬਰ ਆ ਜਿਹੜੇ ਤੁਸੀਂ ਵੇਖਿਆ ਨੌਜਵਾਨ ਘਰਾਂ ਤੋਂ ਆਏ ਆ, ਉਹਨਾਂ ਦੇ ਪਿੱਛੇ ਜਿਹੜੇ ਮਾਂ ਪਿਓ ਆ, ਬਜ਼ੁਰਗ, ਉਹ ਬੜੀ ਟੈਨਸ਼ਨ ਦੇ ਵਿੱਚ ਵਾ। ਇਹ ਵੇਖੋ, ਟੈਨਸ਼ਨ ਦੇ ਨਾਲ ਕਈ ਮੌਤਾਂ ਹੋਰ ਹੋ ਸਕਦੀਆਂ, ਅਟੈਕ ਹੋ ਸਕਦੇ, ਕਿਉਂ ਅੱਜ ਕੱਲ੍ਹ ਮਾਹੌਲ ਇਹੋ ਜਿਹਾ ਵਾ। ਪਰ ਅਗਲੇ ਬੰਨੇ ਸਰਕਾਰ ਸਾਡੀ ਦੁਸ਼ਮਣਾਂ ਨਾਲੋਂ ਵੱਧ ਸਾਡੇ ਨਾਲ ਲੜ ਕੇ ਖੜੀ ਹੋਈ ਆ। ਜਦੋਂ ਕਿ ਅਸੀਂ ਦੇਸ਼ ਦੇ ਨਾਗਰਿਕ ਵਾਂ, ਹੱਕ ਮੰਗਣਾ ਸਾਡਾ ਰਾਈਟ ਵਾ। ਪਰ ਇਹ ਵੇਖੋ, ਇੱਕ ਤੇ ਪਾਕਿਸਤਾਨ ਬਾਰਡਰ ਵਾ ਸਾਡੇ ਨਾਲ ਇੱਧਰ ਇੱਧਰ ਇਹਨਾਂ ਹਰਿਆਣੇ ਵਾਲਾ ਬਾਰਡਰ ਵੀ ਉਸੇ ਤਰ੍ਹਾਂ ਬਣਾਤਾ ਵੀ ਇੱਧਰ ਨਹੀਂ ਜਾਣ ਦੇਣਾ। ਵੇਖੋ, ਮੋਦੀ ਸਾਹਿਬ ਆਪ ਮੰਨਿਆ ਹੋਇਆ ਵਾ, ਜਿਹੜੇ ਆਗੂ ਆਉਂਦੇ ਗੱਲਬਾਤ ਕਰਨ, ਇਹਨਾਂ ਦੇ ਲੀਡਰ ਆਉਂਦੇ ਆ, ਉਹ ਵੀ ਮੰਨਦੇ ਵੀ ਤੁਹਾਡੀਆਂ ਮੰਗਾਂ ਜਾਇਜ਼ ਵਾ, ਤੁਹਾਡੀਆਂ ਮੰਗਾਂ ਪੂਰੀਆਂ ਕਰ ਦਾਂਗੇ। ਪਰ ਵੇਖੋ, ਚੌਥਾ ਗੇੜ ਹੋ ਗਿਆ ਵਾ, ਕੱਲ ਤੱਕ ਫੇਰ ਅਸੀਂ ਵੇਟ ਕਰ ਰਹੇ ਆ, ਕਿਉਂਕਿ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰ ਰਹੇ। ਸਾਡੇ ਨੌਜਵਾਨ ਵੇਖੋ ਕਿੰਨੇ ਉਤਾਵਲੇ ਆ, ਅਸੀਂ ਤਾਂ ਅੱਗੇ ਖੜੇ ਆ। ਮੈਂ ਜ਼ਿਲ੍ਹੇ ਦਾ ਆਗੂ ਆ ਤਰਨਤਾਰਨ ਦਾ, ਵੀ ਸਾਡੇ ਨੌਜਵਾਨ ਵਿਚਾਰੇ ਜਿਹੜੇ ਆਏ ਆ ਘਰਾਂ ਤੋਂ ਕੋਈ ਜਜ਼ਬਾਤੀ ਹੋ ਜਾਂਦੇ।
ਇਮੋਸ਼ਨਲ ਹੋ ਜਾਂਦੇ ਨੇ ਜ਼ਿਆਦਾ,
ਹਾਂਜੀ, ਹੋ ਜਾਂਦੇ ਆ। ਵੀ ਅਸੀਂ ਇਹਨਾਂ ਨੂੰ ਵੀ ਬਚਾਉਣਾ, ਸਾਡੇ ਪੁੱਤ ਧੀਆਂ ਵਾ। ਅਸੀਂ ਨਹੀਂ ਚਾਹੁੰਦੇ ਇਹਨਾਂ ਨਾਲ ਸਾਡਾ ਕੋਈ ਟਕਰਾਅ ਹੋਵੇ ਜਾਂ ਸਾਡੇ
ਕਿਉਂਕਿ ਸਾਬਰ 'ਚ ਰਹਿਣਾ, ਸਾਬਰ 'ਚ ਰਹਿਣਾ ਜ਼ਰੂਰੀ ਹੈ, ਜਾਬਤੇ 'ਚ ਰਹਿਣਾ ਜ਼ਰੂਰੀ ਹੈ, ਸਾਬਰ ਦੀ ਲੜਾਈ ਹੈ ਇਹ।
ਹਮੇਸ਼ਾ ਜੀ ਜੋ ਜਾਬਤੇ 'ਚ ਫੌਜਾਂ ਰਹਿੰਦੀਆਂ, ਉਹ ਜਿੱਤ ਕੇ ਜਾਂਦੀਆਂ, ਤੇ ਸਾਨੂੰ ਆਸ ਵਾ ਵੀ ਆਹ ਜਿਹੜਾ ਸੰਘਰਸ਼ ਵਾ ਸਾਡੇ ਹੱਕਾਂ ਦਾ ਜਿੱਤ।
ਕਿ ਭਾਈ ਸਾਡੇ ਕਿਸਾਨਾਂ ਦੇ ਉੱਪਰ ਵਰਤਨੇ ਬੰਦ ਕਰੋ, ਅਸੀਂ ਤੁਹਾਡੇ ਦੁਸ਼ਮਣ ਨਹੀਂ ਆ, ਅਸੀਂ ਵੀ ਇਸ ਦੇਸ਼ ਦੇ ਵਾਸੀ ਹਾਂ। ਤਾਂ ਦੇਖ ਸਕਦੇ ਹੋ ਹੁਣ ਜਿਹੜਾ ਇੱਕ ਪਾਸੇ CRPF, ਹਾਲਾਂਕਿ ਪੂਰੀ ਦੀ ਪੂਰੀ CRPF ਜਿਹੜੀ ਜੁੰਡਲੀ ਉਹ ਤੈਨਾਤ ਹੈ। ਜਿਹੜੀ ਕੱਲ ਇੱਕ ਮੌਤ ਹੋਈ ਹੈ ਦੱਸ ਦੇ ਕਿ ਸਬ ਇੰਸਪੈਕਟਰ ਦੀ ਹਰਿਆਣਾ ਦੇ, ਜੋ ਕਿ ਇੱਥੇ ਡਿਊਟੀ ਨਿਭਾ ਰਿਹਾ ਸੀ। ਪਰ ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਸ਼ੰਭੂ ਬਾਰਡਰ ਤੇ ਜੋ ਮਾਹੌਲ ਹੈ ਤੁਹਾਨੂੰ ਉਹ ਦਿਖਾ ਰਿਹਾ। ਕੱਲ ਨੂੰ ਜਿਹੜੀ ਇੱਕ ਮੀਟਿੰਗ ਹੋਣੀ ਹੈ, ਚੌਥੀ ਮੀਟਿੰਗ, ਫੈਸਲਾ ਕੁਨ ਮੀਟਿੰਗ ਉਸ ਨੂੰ ਕਹਿ ਸਕਦੇ ਹਾਂ।
ਕਿਉਂਕਿ ਜਿਹੜੀ ਕੱਲ ਲੰਮੀ ਮੀਟਿੰਗ ਹੋਈ, ਮੈਰਾਥਨ ਮੀਟਿੰਗ ਤੋਂ ਮਗਰੋਂ ਹੁਣ ਆਸ ਹੈ ਸਭ ਨੂੰ ਕਿ ਕੱਲ ਵਾਲੀ ਮੀਟਿੰਗ 'ਚੋਂ ਕੋਈ ਹੱਲ ਜ਼ਰੂਰ ਨਿਕਲੂਗਾ। ਪਰ ਉਸ ਤੋਂ ਪਹਿਲਾਂ ਦੇਖ ਸਕਦੇ ਹੋ CRPF ਪੂਰੇ ਜਿਹੜਾ ਜੋਸ਼ ਖਰੋਸ਼ ਦੇ ਵਿੱਚ ਹਜੇ ਵੀ ਮੌਜੂਦ ਹੈ, ਹਜੇ ਵੀ ਵਾਟਰ ਕੈਨਨ ਦੀਆਂ ਵਾਈਨਾਂ ਖੜੀਆਂ, ਟੀਅਰ ਗੈਸ ਦੇ ਗੋਲੇ ਜਿਹੜੇ ਆ ਪੂਰੇ ਲੋਡਡ ਕਰਕੇ ਰੱਖੇ ਹੋਏ ਨੇ ਤੇ ਇੱਕ ਪਾਸੇ ਕਿਸਾਨ ਖੜੇ ਨੇ। ਹਾਲਾਂਕਿ ਬੈਰੀਕੇਡਿੰਗ ਜਿਹੜੀ ਇਧਰਲੇ ਪਾਸੇ ਦੀ ਸੀ, ਉਹ ਕਿਸਾਨਾਂ ਨੇ ਕੱਲ ਜਿਹੜਾ ਬੈਰੀਕੇਡਿੰਗ ਜਿਹੜੀ ਹੈ ਉਸ ਨੂੰ ਹਟਾ ਦਿੱਤਾ ਸੀ, ਪਰ ਫਿਰ ਵੀ ਦੇਖ ਸਕਦੇ ਹੋ ਪੂਰਾ ਜਾਬਤੇ ਦੇ ਵਿੱਚ ਨੇ, ਅਨੁਸ਼ਾਸਨ ਦੇ ਵਿੱਚ ਨੇ, ਡਿਸਪਲਿਨ ਦੇ ਵਿੱਚ ਨੇ। ਤਾਂ ਤੁਸੀਂ ਦੇਖ ਸਕਦੇ ਹੋ ਗੱਲਬਾਤ ਜ਼ਰੂਰ ਜਿਹੜਾ ਇੱਥੇ ਕਰਾਂਗੇ ਕਿਸਾਨਾਂ ਦੇ ਨਾਲ ਕਿ ਕਿਵੇਂ ਦੇ ਕਿਵੇਂ ਦੇਖਦੇ ਹੋ ਅੱਜ ਦਾ ਮਾਹੌਲ ਜਿਹੜਾ ਕੋਈ ਸ਼ਾਂਤ ਨਜ਼ਰ ਆ ਰਿਹਾ, ਕਿਉਂਕਿ ਕਿਸਾਨ ਆਗੂ ਡੱਲੇਵਾਲ ਉਹਨਾਂ ਨੇ ਪਹਿਲੇ ਦਿਨ ਜਦੋਂ ਮੀਟਿੰਗ ਹੋਈ ਆ ਪਰਸੋਂ, ਤਾਂ ਉਸ ਦੇ ਵਿੱਚ ਖਾਸ ਤੌਰ ਤੇ ਤਾੜਨਾ ਕੀਤੀ ਕਿ ਭਾਈ ਗੋਲੇ ਸੁੱਟਣੇ ਬੰਦ ਕਰੋ।
ਹਾਂਜੀ, ਇਹ ਆਪਣਾ ਸ਼ਾਂਤੀ ਵਰਕ ਸਾਰੇ ਕਿਸਾਨ ਨੇਤਾ ਨੇ ਕਹਿਣ ਦੇ ਉੱਤੇ ਇਹ ਆਪਣਾ ਬੈਰੀਕੇਡ ਇੱਥੇ ਬਣਾ ਲਿਆ ਕਿ ਅੱਗੇ ਨਾ ਵਧੋ। ਕੁਝ ਭੜਕਾਹਟ ਵਿੱਚ ਆ ਕੇ ਨੌਜਵਾਨ ਗੱਭਰੂ ਅੱਗੇ ਜਾ ਕੇ ਸ਼ਰਾਰਤਾਂ ਵੀ ਕਰਦੇ ਸੀ ਤੇ ਆਪਣਾ ਉਹਨਾਂ ਨੂੰ ਮੌਕਾ ਮਿਲ ਜਾਂਦਾ ਸੀ, ਉਹ ਹੱਥ ਗੋਲੇ ਸੁੱਟਦੇ ਸੀ, ਗੋਲੀਆਂ ਵੀ ਵਿੱਚ ਲਾਉਂਦੇ ਸੀ,
ਪਲਾਸਟਿਕ ਦੀਆਂ ਗੋਲੀਆਂ ਵੀ ਮਾਰੀਆਂ ਗਈਆਂ, ਮੋਰਟਾਰ ਵੀ ਸੁੱਟੇ ਗਏ।
ਪਲਾਸਟਿਕ ਦੀਆਂ ਗੋਲੀਆਂ, ਕਈ ਫੱਟੜ ਹੋਏ, ਦੋ ਸੌ ਤੋਂ ਵੱਧ ਫੱਟੜ ਹੋਏ ਆ, ਕੁਝ ਸੀਰੀਅਸ ਵੀ ਹੈ। ਉਹ ਬ- ਕਿਸਾਨ ਨੇਤਾ ਤੇ ਆਈ ਜੀ ਪੁਲਿਸ ਦੇ ਆਏ ਸੀ, ਉਹਨਾਂ ਨੇ ਕਿਹਾ ਕਿ ਸਾਡੇ ਇਲਾਕੇ ਵਿੱਚ, ਪੰਜਾਬ ਦੇ ਵਿੱਚ ਸ਼ਾਂਤੀ ਬਣੀ ਰਹਿਣ ਦਿਓ, ਕਿਉਂਕਿ ਤੁਸੀਂ ਜੋ ਆ ਕੇ ਡਰੋਨ ਰਾਹੀਂ ਉੱਦਾਂ ਵੀ ਬੰਬ ਖੋਲ ਸੁੱਟ ਰਹੇ, ਉਹਨਾਂ ਕਈ ਫੱਟੜ ਹੋ ਗਏ ਆ, ਜੋ ਕਿ ਤੁਹਾਨੂੰ ਜਵਾਬ ਦੇਣਾ ਪਏਗਾ। ਇਸ ਕਰਕੇ ਉਹਨਾਂ ਦੇ ਕਹਿਣ ਦੇ ਹੁਣ ਗੋਲੇ ਵਗੈਰਾ ਬੰਦ ਕੀਤੇ ਗਏ।
ਜਿਵੇਂ ਡਰੋਨ ਦੇ ਨਾਲ ਪਹਿਲੇ ਦੋ ਤਿੰਨ ਦਿਨ ਜਿਹੜਾ ਲਗਾਤਾਰ ਬੰਬਾਰੀ ਹੋਈ, ਪਰ ਉਸ ਤੋਂ ਬਾਅਦ ਮੀਟਿੰਗ ਹੁੰਦੀ ਆ, ਮੀਟਿੰਗ ਦੇ ਵਿੱਚ ਖੋਲ ਦਿਖਾਏ ਜਾਂਦੇ ਆ ਡੱਲੇਵਾਲ ਉਹਨਾਂ ਦੇ ਵੱਲੋਂ ਕਿ ਆਹ ਸਾਡੇ ਕਿਸਾਨਾਂ ਦੇ ਉੱਪਰ ਮਾਰੇ ਜਾ ਰਿਹਾ, ਕਿਉਂਕਿ ਦੋ ਤਿੰਨ ਸੌ ਕਿਸਾਨ ਜਿਹੜਾ ਰਾਜਪੁਰਾ ਹਸਪਤਾਲ ਦੇ ਵਿੱਚ ਹਜੇ ਵੀ ਜ਼ਖਮੀ ਪਿਆ ਹੈਗਾ, ਇੱਕ ਨੌਜਵਾਨ ਦੀ ਅੱਖ ਨਿਕਲ ਗਈ ਹੈ।
ਹਾਂਜੀ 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 ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸਿੰਘ ਬਟਾਲਾ, ਬਾਬਾ ਫੌਜਾ ਸਿੰਘ ਜ਼ੋਨ ਇਕਾਈ ਪ੍ਰਧਾਨ। ਇਹ ਜਿਹੜੇ ਮੋਦੀ ਸਰਕਾਰ ਵੱਲੋਂ ਸਾਡੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਕਿਸਾਨਾਂ ਤੇ, ਇਹਦੀ ਆਪਾਂ ਘੋਰ ਨਿੰਦਿਆ ਕਰਦੇ ਹਾਂ। ਇਹ ਬਿਲਕੁਲ ਇਹਨੂੰ ਇੱਦਾਂ ਕਰਨਾ ਨਹੀਂ ਚਾਹੀਦਾ, ਕਿਉਂਕਿ ਕਿਸਾਨ ਆਪਣੀ ਫਸਲਾਂ ਤੇ ਨਸਲਾਂ ਬਚਾਉਣ ਦੀ ਖਾਤਰ ਇਹ ਸਾਰੇ ਧਰਨੇ ਦੇ ਵਿੱਚ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇੱਥੇ ਪਹੁੰਚੇ ਨੇ। ਸੋ ਮੋਦੀ ਨੂੰ, ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੀਆਂ ਮੁਸ਼ਕਲਾਂ ਵੱਲ ਧਿਆਨ ਦਿੱਤਾ ਜਾਵੇ ਤੇ ਸਾਡੇ ਉੱਤੇ ਬੰਬਬਾਰੀ ਜਿਹੜੀ ਬਿਲਕੁਲ ਨਾ ਕੀਤੀ ਜਾਵੇ, ਕਿਉਂਕਿ ਅਸੀਂ ਅਸੀਂ ਵੀ ਇਸੇ ਧਰਤੀ ਦੇ ਵਾਸੀ ਹਾਂ। ਅਸੀਂ ਕੋਈ ਪਾਕਿਸਤਾਨ ਤੋਂ ਨਹੀਂ ਆਏ, ਅਸੀਂ ਕੋਈ ਏਲੀਅਸ ਨਹੀਂ ਹੈਗੇ ਜਿਹੜੇ ਆਪੇ ਇਹਨਾਂ ਉੱਤੇ ਅਟੈਕ ਕਰਨ ਆਏ ਆ। ਇਹਨਾਂ ਨੂੰ ਜਿਹੜੀ ਅਟੈਕ ਕਰਨੀ ਉਹ ਬੜੀ ਬੇਸ਼ਰਮੀ ਇਹਨਾਂ ਵਾਸਤੇ।
ਕੱਲ੍ਹ ਵਾਲੀ ਮੀਟਿੰਗ ਦਾ ਕੀ ਲੱਗਦਾ ਤੁਹਾਨੂੰ ਕਿ ਹੱਲ ਨਿਕਲੂਗਾ ਕੁਛ ਜਾਂ ਫਿਰ ਦਿੱਲੀ ਜਾਣਾ ਪਊ?
ਜੋ ਸਾਡੇ ਸਾਬੂ ਆਗ- ਅ- ਆ- ਆਗੂਆਂ ਦੀ ਕਾਲ ਵਾ, ਜੋ ਹੁਣ ਕੱਲ ਮੀਟਿੰਗ ਹੋ ਗਈ, ਉਸ ਤੋਂ ਬਾਅਦ ਪਤਾ ਲੱਗੂਗਾ। ਜੋ ਸਾਡੇ ਸ- ਸ- ਸੂਬਾ ਆਗੂ ਜੋ ਆਰਡਰ ਦੇਣਗੇ, ਅੱਗੇ ਉਹ ਰਾਜਨੀਤੀ ਤਿਆਰ ਕੀਤੀ ਜਾਊਗੀ। ਹਾਂਜੀ।
ਪਰ ਕੱਲ ਦੇ ਮੀਟਿੰਗ ਦੇ ਉੱਪਰ ਸਾਰਿਆਂ ਦੀ ਉਮੀਦਾਂ ਨੇ, ਕਿਉਂਕਿ ਇੱਕ ਕਿਸਾਨ ਸ਼ਹੀਦ ਵੀ ਹੋ ਗਿਆ ਕੱਲ, ਉਸ ਦਾ ਅੰਤਿਮ ਸੰਸਕਾਰ ਜਦੋਂ ਕਰਨਾ ਤਾਂ ਉਸ ਤੋਂ ਪਹਿਲਾਂ ਮ੍ਰਿਤਕ ਦੇਹ ਲਿਆਂਦੀ ਗਈ ਸੀ ਇੱਥੇ।
ਹਾਂਜੀ ਹਾਂਜੀ ਤੇ ਉਹ ਹੁਣ ਮੀਟਿੰਗ ਪਰ ਪਤਾ ਲੱਗੂਗਾ ਜੋ ਗੱਲ। ਆਪਣੀ ਫੁੱਲ ਤਿਆਰੀ ਆ ਦਿੱਲੀ ਜਾਂਦੀ।
ਤਿਆਰ ਹੋ ਦਿੱਲੀ ਜਾਣ ਲਈ?
ਚੱਲ ਬੋਲ। ਹਾਂਜੀ ਹਾਂਜੀ, ਫੁੱਲ ਫੁੱਲ ਜੀ। ਅਸੀਂ ਤੱਕ ਆ ਗਏ, ਦਿੱਲੀ ਤੱਕ ਵੀ ਜਾਵਾਂਗੇ।